ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ। ਏਕ ਰੂਪ ਤਿਹੁ ਗੁਣ ਤੇ ਪਰੇ, ਨੇਤ ਨੇਤ ਜਿਹ ਨਿਗਮ ਉਚਰੇ। ਘਟ ਘਟ ਵਿਆਪਕ ਅੰਤਰਜਾਮੀ, ਪੂਰ ਰਹਿਓ ਜਿਉ ਜਲ ਘਟ ਪਾਨੀ। ਏਕ ਰੂਪ ਤਿਹੁ ਗੁਣ ਤੇ ਪਰੇ। ਗੁਰੂ ਰੂਪ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਸਿਮਰ ਫਤਿਹ ਪ੍ਰਵਾਨ ਕਰਨੀ, ਆਖਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਤਨਾਮਾ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ ਪਵਿੱਤਰ ਰਚਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖ ਦੇ ਬਚਨ ਹੈ। ਗੁਰੂ ਸਾਹਿਬ ਜੀ ਕੀ ਰਹਿਣੀ ਬਹਿਣੀ ਖਾਲਸੇ ਨੂੰ ਦੱਸਦੇ ਹਨ, ਉਸ ਦੇ ਤਹਿਤ ਇਹ ਰਹਿਤਨਾਮਾ ਲਿਖਿਆ ਗਿਆ। ਇਸ ਗੁਰਮਰਿਆਦਾ ਦੀ ਕਥਾ ਆਰੰਭ ਹੈ। ਪਿਛਲੀ ਕਥਾ ਦੇ ਵਿੱਚ ਆਪ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਮਰਿਆਦਾ ਸਰਵਣ ਕੀਤੀ। ਜੋ ਮੋਟੇ-ਮੋਟੇ ਅਰਥ ਹਨ, ਜੋ ਸਾਨੂੰ ਸਮਝਣ ਦੀ ਲੋੜ ਹੈ ਵੀ ਭਾਈ ਗੁਰੂ ਕਾ ਸਿੱਖ ਉਹੀ ਆ ਜਿਹੜਾ ਨਿਤਨੇਮ ਦੇ ਵਿੱਚ ਪੱਕਾ ਆ, ਜਿਹੜਾ ਅੰਮ੍ਰਿਤ ਵੇਲਾ ਸੰਭਾਲਦਾ ਹੈ, ਉਹ ਗੁਰੂ ਦਾ ਸਿੱਖ ਹੈ। ਤਾਂ ਨਾਲ ਹੀ ਪਾਤਸ਼ਾਹ ਨੇ ਇਹ ਵੀ ਬਚਨ ਕੀਤੇ ਵੀ ਭਾਈ ਮੇਰੇ ਦਰਸ਼ਨ ਕਰਨੇ ਜ਼ਰੂਰ ਆਉਣੇ ਹਨ।
ਤਾਂ ਉਸ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਤਿੰਨ ਰੂਪ ਜਿਹੜੇ ਹੈ ਦੱਸੇ ਹਨ। ਤੀਨ ਰੂਪ ਹੈ ਮੋਹਿ ਕੇ ਸੁਨਹੁ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਕਰਹੁ ਤੋਹਿ ਸਮਝਾਏ। ਮੇਰੇ ਤਿੰਨ ਰੂਪ ਹਨ, ਇੱਕ ਨਿਰਗੁਣ ਹੈ, ਇੱਕ ਸਰਗੁਣ ਹੈ, ਇੱਕ ਗੁਰ ਸ਼ਬਦ ਹੈ। ਇਹ ਤਿੰਨ ਰੂਪਾਂ ਦੁਆਰਾ ਮੇਰੇ ਦਰਸ਼ਨ ਗੁਰਸਿੱਖ ਨੇ ਕਰਨੇ। ਸੋ ਅੱਜ ਦੀ ਕਥਾ ਦੇ ਵਿੱਚ ਆਪਾਂ ਸਰਵਣ ਕਰਾਂਗੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉਹ ਤਿੰਨ ਰੂਪ ਕਿਹੜੇ ਦੱਸਦੇ ਹਨ। ਸੋ ਪ੍ਰੇਮ ਸਹਿਤ ਆਖਣਾ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ। ਏਕ ਰੂਪ ਤਿਹੁ ਗੁਣ ਤੇ ਪਰੇ। ਮੇਰਾ ਜਿਹੜਾ ਇੱਕ ਰੂਪ ਹੈ, ਨਿਰਗੁਣ ਰੂਪ, ਜਿਹੜਾ ਗੁਣਾਂ ਤੋਂ ਪਰਾ ਹੈ, ਭਾਵ ਉਹਦੇ ਵਿੱਚ ਰੂਪ, ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਹਿ। ਅਚਲ ਮੂਰਤ ਅਨੁਪਉ ਪ੍ਰਕਾਸ਼ ਅਮਿਤੋਜ ਕਹੀਜੈ। ਇਹ ਜਿਹੜਾ ਰੂਪ ਮੇਰਾ ਨਿਰਗੁਣ ਸਰੂਪ ਹੈ, ਜਿਸ ਵਿੱਚ ਨਾ ਤਾਂ ਮੇਰੀ ਕੋਈ ਸੂਰਤ ਆ, ਨਾ ਕੋਈ ਵੇਸ ਭੂਸਾ ਆ, ਨਾ ਕੋਈ ਚੱਕਰ ਆ, ਨਾ ਚਿਹਨ ਆ, ਨਾ ਕੋਈ ਆਕਾਰ ਆ। ਇਹ ਮੇਰਾ ਨਿਰਗੁਣ ਸਰੂਪ ਹੈ। ਉਸ ਨਿਰਗੁਣ ਸਰੂਪ ਦੀ ਜਿਹੜੀ ਮਹਿਮਾ ਹੈ, ਨੇਤ ਨੇਤ ਜਹ ਨਿਗਮ ਉਚਰੈ। ਨੇਤ ਨੇਤ ਤੋਂ ਭਾਵ ਹੁੰਦਾ ਬੇਅੰਤ ਬੇਅੰਤ। ਉਸ ਨਿਰਗੁਣ ਸਰੂਪ ਦੀ ਮਹਿਮਾ ਸਾਰੇ ਵੇਦ ਅਥਵਾ ਧਾਰਮਿਕ ਗ੍ਰੰਥ, ਪਰਮੇਸ਼ਰ ਦੇ ਪਿਆਰੇ ਸਾਧੂ ਜਨ ਜਿਤਨੇ ਵੀ ਹਨ, ਉਹ ਬੇਅੰਤ ਬੇਅੰਤ ਆਖਦੇ, ਭਾਵ ਤੇਰਾ ਕੋਈ ਅੰਤ ਨਹੀਂ। ਤਾਂ ਇਹ ਮੇਰਾ ਜਿਹੜਾ ਹੈ ਨਿਰਗੁਣ ਸਰੂਪ ਹੈ, ਪਹਿਲਾ ਸਰੂਪ ਜਿਹੜਾ ਤਿੰਨਾਂ ਸਰੂਪਾਂ ਦੇ ਵਿੱਚੋਂ ਹੈ। ਘਟ ਘਟ ਵਿਆਪਕ ਅੰਤਰਜਾਮੀ, ਤਾਂ ਉਹ ਸਰੂਪ ਰਹਿੰਦਾ ਕਿੱਥੇ ਹੈ ਜਾਂ ਉਹਦੇ ਸਥਾਨ ਕੀ ਹੈ? ਤਾਂ ਦਸਵੇਂ ਪਾਤਸ਼ਾਹ ਕਹਿੰਦੇ ਘਟ ਘਟ ਤੋਂ ਭਾਵ ਹੈ ਹਿਰਦੇ ਦੇ ਵਿੱਚ। ਹਿਰਦੇ ਦੇ ਵਿੱਚ ਵਿਆਪਕ ਹੈ, ਅੰਤਰਜਾਮੀ ਹਾਂ ਮੈਂ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਸਾਰਿਆਂ ਦੇ ਅੰਦਰ ਦੀ ਜਾਣਦਾ ਹਾਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਐਸਾ ਹੈ, ਪਰਮੇਸ਼ਰ ਐਸਾ ਹੈ, ਜਿਹੜਾ ਸਾਰਿਆਂ ਦਿਲਾਂ ਦੀ ਜਾਣਦਾ ਹੈ ਤੇ ਭਾਵੇਂ ਕੋਈ ਚੰਗਾ ਆ ਤੇ ਭਾਵੇਂ ਕੋਈ ਮਾੜਾ, ਉਹ ਸਾਰਿਆਂ ਦੇ ਅੰਦਰ ਦੀ ਪੀਰ ਪਛਾਣਤ, ਪੀੜ ਨੂੰ ਸਮਝਦਾ ਹੈ, ਪਹਿਚਾਣਦਾ ਹੈ। ਸੋ ਮੇਰਾ ਜਿਹੜਾ ਨਿਰਗੁਣ ਸਰੂਪ ਹੈ ਨਾ, ਉਹ ਜ਼ਰੇ ਜ਼ਰੇ ਦੇ ਵਿੱਚ ਹੈ। ਜਦੋਂ ਆਪਾਂ ਇਹ ਗੱਲ ਕਹਿੰਦੇ ਆ ਨਾ, ਪਰਮੇਸ਼ਰ ਜ਼ਰੇ ਜ਼ਰੇ ਦੇ ਵਿੱਚ, ਤੇ ਨਾਸਤਿਕਾਂ ਦਾ ਹਮੇਸ਼ਾ ਤੋਂ ਸਵਾਲ ਰਿਹਾ ਹੈ ਵੀ ਜੇ ਪਰਮੇਸ਼ਰ ਜ਼ਰੇ ਜ਼ਰੇ ਦੇ ਵਿੱਚ, ਕਿਣਕੇ ਕਿਣਕੇ ਦੇ ਵਿੱਚ ਵੀ ਹੈ ਤਾਂ ਦਿਸਣਾ ਚਾਹੀਦਾ ਹੈ ਸਗੋਂ। ਤਾਂ ਬਿਲਕੁਲ ਇਦਾਂ ਦਾ ਸਵਾਲ ਹੀ ਪੀਰ ਦਸਤਗੀਰ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕੀਤਾ ਸੀ। ਕਹਿੰਦੇ ਵੀ ਅੱਲਾ ਦੇ ਪਿਆਰਿਓ, ਅਸੀਂ ਸੁਣਿਆ ਹੈ ਖੁਦਾ ਜਿਹੜਾ ਹੈ ਉਹ ਜ਼ਰੇ ਜ਼ਰੇ ਦੇ ਵਿੱਚ ਹੈ, ਕਿਣਕੇ ਕਿਣਕੇ ਦੇ ਵਿੱਚ ਵੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਹਾਂਜੀ ਬਿਲਕੁਲ ਹੈ। ਤੇ ਕਹਿੰਦੇ, ਫਿਰ ਦਿਖਦਾ ਕਿਉਂ ਨਹੀਂ? ਗੁਰੂ ਸਾਹਿਬ ਜੀ ਨੇ ਉੱਤਰ ਕੁਝ ਇਸ ਪ੍ਰਕਾਰ ਦਿੱਤਾ। ਮਹਾਰਾਜ ਕਹਿੰਦੇ, ਇੱਕ ਦੁੱਧ ਦਾ ਪਿਆਲਾ ਲਿਆਵੋ। ਦੁੱਧ ਦਾ ਪਿਆਲਾ ਲਿਆਂਦਾ ਤੇ ਮਹਾਰਾਜ ਪੀਰ ਦਸਤਗੀਰ ਨੂੰ ਕਹਿਣ ਲੱਗ ਪਏ, ਦਸਤਗੀਰ, ਇਸ ਦੁੱਧ ਦੇ ਵਿੱਚ ਕੁਝ ਹੈ। ਕਹਿੰਦੇ, ਮਹਾਰਾਜ ਦਿਖਾਓ ਕੀ ਹੈ ਵਿੱਚ? ਕਹਿੰਦੇ, ਇਹਦੇ ਵਿੱਚ ਘਿਓ ਹੈ। ਹੁਣ ਦਸਤਗੀਰ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ, ਕੋਈ ਵੀ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ ਵੀ ਦੁੱਧ ਦੇ ਵਿੱਚ ਘਿਓ ਹੈ। ਕਿਸੇ ਨੂੰ ਵੀ ਪੁੱਛ ਲਓ, ਘਿਓ ਦੁੱਧ ਦੇ ਵਿੱਚੋਂ ਹੀ ਨਿਕਲਦਾ ਹੈ। ਕਹਿੰਦੇ, ਦਸਤਗੀਰ, ਬੂੰਦ ਬੂੰਦ ਦੇ ਵਿੱਚ ਘਿਓ। ਕਹਿਣ ਲੱਗਾ, ਮਹਾਰਾਜ ਹਾਂ, ਘਿਓ ਤਾਂ ਹੈ, ਕੋਈ ਮੁਨਕਰ ਨਹੀਂ ਹੋ ਸਕਦਾ ਇਸ ਗੱਲ ਤੋਂ, ਪਰ ਇਸ ਤਰ੍ਹਾਂ ਅੱਖਾਂ ਦੇ ਨਾਲ ਦਿਖਦਾ ਨਹੀਂ। ਉਹ ਘਿਓ ਕੱਢਣ ਲਈ ਨਾ ਮਿਹਨਤ ਕਰਨੀ ਪੈਂਦੀ ਹੈ, ਕੁਝ ਪ੍ਰੋਸੈਸ ਆ ਨਾ। ਤੇ ਸੱਚੇ ਪਾਤਸ਼ਾਹ ਕਹਿੰਦੇ, ਜਿਸ ਤਰ੍ਹਾਂ ਬੂੰਦ ਬੂੰਦ ਦੇ ਵਿੱਚ ਘਿਓ ਆ ਨਾ, ਪਰਮੇਸ਼ਰ ਵੀ ਜ਼ਰੇ ਜ਼ਰੇ ਦੇ ਵਿੱਚ ਆ, ਕਿਣਕੇ ਕਿਣਕੇ ਦੇ ਵਿੱਚ ਆ, ਇਸ ਤਰ੍ਹਾਂ ਦਿਖਦਾ ਨਹੀਂ, ਚੌਂਕੜਾ ਲਾਉਣਾ ਪੈਂਦਾ। ਤਾਂ ਇਹ ਜਿਹੜਾ ਨਿਰਗੁਣ ਸਰੂਪ ਹੈ, ਦਸਵੇਂ ਪਾਤਸ਼ਾਹ ਕਹਿੰਦੇ, ਘਟ ਘਟ ਵਿਆਪਕ ਅੰਤਰਜਾਮੀ, ਉਹ ਹਰ ਕਿਸੇ ਦੇ ਹਿਰਦੇ ਦੇ ਵਿੱਚ ਵਸਿਆ ਹੈ। ਪੂਰ ਰਹਿਓ ਜਿਉ ਜਲ ਘਟ ਪਾਨੀ। ਕਈ ਸਰੂਪਾਂ ਦੇ ਵਿੱਚ, ਲਿਖਤਾਂ ਦੇ ਵਿੱਚ ਭੱਬੇ ਦੇ ਨਾਲ ਭਾਨੀ ਆਇਆ, ਕਈ ਦੇ ਵਿੱਚ ਪੱਪੇ ਦੇ ਨਾਲ ਪਾਨੀ ਆਇਆ, ਅਰਥ ਪਾਣੀ ਜਲ ਹੀ ਕਰਦੇ ਨੇ। ਸੋ ਉਹ ਜਿਹੜਾ ਹੈ ਸਰੂਪ, ਜਿਵੇਂ ਘੜੇ ਦੇ ਵਿੱਚ ਪਾਣੀ ਭਰਿਆ ਹੁੰਦਾ ਹੈ ਨਾ, ਇਸ ਤਰ੍ਹਾਂ ਅਸੀਂ ਹਰ ਕਿਸੇ ਦੇ ਵਿੱਚ ਭਰਪੂਰ ਵਿਆਪਕ ਰਹੇ ਹਾਂ। ਦੂਸਰ ਰੂਪ ਗ੍ਰੰਥ ਜੀ ਜਾਣੋ, ਮੇਰਾ ਜਿਹੜਾ ਦੂਸਰਾ ਸਰੂਪ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਕਹਿੰਦੇ ਮੇਰਾ ਹੀ ਸਰੂਪ ਹੈ। ਦਸਾਂ ਪਾਤਸ਼ਾਹੀਆਂ ਦੀ ਜੋਤ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਾਣੀ ਗੁਰੂ, ਗੁਰੂ ਹੈ ਬਾਣੀ। ਗੁਰਬਾਣੀ ਦਾ ਸਤਿਕਾਰ, ਗੁਰਬਾਣੀ ਦਾ ਅਦਬ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਕਿ ਸਮਝੋ ਦਸਵੇਂ ਪਾਤਸ਼ਾਹ ਹੀ ਹਨ। ਇਹ ਨਹੀਂ ਵੀ ਬਸ ਆਪਾਂ ਅਲਮਾਰੀ ਦੇ ਉੱਤੇ ਗੁਟਕਾ ਸਾਹਿਬ ਰੱਖ ਦਿੱਤਾ ਤੇ ਉੱਤੇ ਘੱਟਾ ਮਿੱਟੀ ਪੈਂਦੇ ਰਵੇ, ਚਲੋ ਜੀ ਕੋਈ ਫਿਕਰ ਨਹੀਂ। ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨਾ ਆਕਾਰ ਨੂੰ, ਸਾਈਜ਼ ਨੂੰ ਗੁਰਤਾ ਗੱਦੀ ਨਹੀਂ ਦੇ ਕੇ ਗਏ, ਗੁਰ ਸ਼ਬਦ ਨੂੰ ਦੇ ਕੇ ਗਏ, ਬਾਣੀ ਨੂੰ ਦੇ ਕੇ ਗਏ।
ਉਹ ਬਾਣੀ ਭਾਵੇਂ ਗੁਟਕੇ ਸਾਹਿਬ ਦੇ ਵਿੱਚ ਵੀ ਹੋਵੇ ਨਾ, ਭਾਵੇਂ ਗੁਟਕਾ ਸਾਹਿਬ ਹੈ, ਪੋਥੀ ਸਾਹਿਬ ਆ, ਉਹਦਾ ਸਤਿਕਾਰ ਜਿੰਨਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਓਨਾ ਹੀ ਕਰਨਾ। ਵੱਖਰੀਆਂ ਅਲਮਾਰੀਆਂ ਘਰਾਂ ਦੇ ਵਿੱਚ ਬਣਾਓ। ਵੈਸੇ ਵੀ ਆਪਾਂ ਬਹੁਤ ਖਰਚਾ ਕਰਦੇ ਹੀ ਆ, ਸੋ ਬਾਣੀ ਦੇ ਅਦਬ ਵਾਸਤੇ ਵੀ ਕੁਝ ਮਾਇਆ ਲਾਉਣੀ ਚਾਹੀਦੀ ਆ, ਉਹਦੇ ਵਿੱਚ ਆਪਣਾ ਹੀ ਭਲਾ ਆ। ਤਾਂ ਉਹਦੇ ਵਿੱਚ ਸੁੰਦਰ ਵਿਛਾਈ ਰੁਮਾਲਿਆਂ ਦੀ ਕਰਕੇ ਜੋ ਗੁਟਕੇ ਸਾਹਿਬ ਪੋਥੀਆਂ ਹਨ, ਉਹਦੇ ਵਿੱਚ ਸੁਭਾਈਮਾਨ ਕਰੋ। ਸਮੇਂ-ਸਮੇਂ ਅਨੁਸਾਰ ਜਿਹੜਾ ਹੈ ਵੀ ਉਹ ਰੁਮਾਲੇ ਵੀ ਬਦਲਦੇ ਰਵੋ। ਅਤੇ ਇੱਕ ਗੱਲ ਦਾ ਹੋਰ ਧਿਆਨ, ਗੁਟਕਾ ਸਾਹਿਬ, ਪੋਥੀ ਸਾਹਿਬ ਨੂੰ ਕਦੇ ਨੰਗਾ ਨਹੀਂ ਰੱਖਣਾ, ਭਾਵ ਉਹਦੇ ਤੇ ਪਲਕ ਰੁਮਾਲ ਲਾ ਕੇ ਰੱਖਣੀ। ਤੇ ਹਮੇਸ਼ਾ ਸਿਰਹਾਣੇ ਵਾਲੇ ਪਾਸੇ ਮੁਖ ਕਰਕੇ ਬਾਣੀ ਪੜ੍ਹਨੀ ਆ, ਚੌਂਕੜਾ ਲਾ ਕੇ, ਤੇ ਦੋਵਾਂ ਹੱਥਾਂ ਦੇ ਨਾਲ ਗੁਟਕਾ ਸਾਹਿਬ ਫੜਨਾ ਹੈ ਸਤਿਕਾਰ ਵਜੋਂ, ਤੇ ਗਲ ਦੇ ਵਿੱਚ ਹਜੂਰੀਆ ਪਰਨਾ ਹੋਣਾ ਚਾਹੀਦਾ, ਤਾਂ ਜੋ ਕਦੇ ਥੱਲੇ ਹੱਥ ਲਾਉਣਾ ਪੈ ਜਾਵੇ ਜਾਂ ਮੁੱਖ ਤੇ ਹੱਥ ਲਾਉਣਾ ਪੈ ਜਾਵੇ ਤੇ ਹਜੂਰੀਏ ਦੇ ਨਾਲ, ਕਿਉਂਕਿ ਆਪਾਂ ਬਾਰ-ਬਾਰ ਬਾਣੀ ਦੇ ਅੰਗ ਪਰਤਣੇ ਹੁੰਦੇ। ਉਹ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਹਨ, ਪੋਥੀ ਦੇ ਜਿਹੜੇ ਅੰਗ ਹਨ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਗ ਹਨ, ਬਚਨ ਆਵੇਗਾ ਵਿੱਚ। ਤਾਂ ਫਿਰ ਸਤਿਕਾਰ ਵਜੋਂ ਸਾਡੇ ਹੱਥ ਜੂਠੇ ਨਾ ਹੋਣ। ਪੈਂਦ ਵਾਲੇ ਪਾਸੇ ਕਦੀ ਬੈਠ ਕੇ ਬਾਣੀ ਨਹੀਂ ਪੜ੍ਹਨੀ। ਘਰ ਦੇ ਵਿੱਚ ਸਿਆਣਾ ਬੰਦਾ ਆ ਜਾਵੇ ਨਾ, ਉਹਨੂੰ ਪੈਂਦ ਵਾਲੇ ਪਾਸੇ ਨਹੀਂ ਬਿਠਾਈਦਾ ਆਦਰ ਵਜੋਂ। ਤੇ ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਵੱਡਾ, ਸਤਿਗੁਰੂ ਨਾਨਕ, ਇਹ ਤੇ ਸਾਰਿਆਂ ਤੋਂ ਵੱਡਾ। ਤਾਂ ਗੁਰਬਾਣੀ ਦਾ ਅਦਬ ਇਸ ਤਰ੍ਹਾਂ ਕਰਨਾ ਹੈ। ਗੁਰੂ ਸਾਹਿਬ ਕਹਿੰਦੇ, ਦੂਸਰ ਰੂਪ ਗ੍ਰੰਥ ਜੀ ਜਾਨੋ, ਮੇਰਾ ਜਿਹੜਾ ਦੂਸਰਾ ਰੂਪ ਹੈ ਗੁਰੂ ਗ੍ਰੰਥ ਸਾਹਿਬ ਹੀ ਹੈ। ਆਪਣ ਅੰਗ ਮੇਰੇ ਕਰ ਜਨ, ਮੇਰੇ ਕਰ ਮਾਨਹੁ, ਜਿਹੜੇ ਇਹ ਅੰਗ ਆ ਨਾ, ਬਾਣੀ ਦੇ ਅੰਗ ਹਨ। ਕਈ ਲੋਕ ਪੰਨੇ ਸ਼ਬਦ ਵਰਤਦੇ ਨੇ ਜਾਂ ਪੇਜ, ਨਹੀਂ, ਇਹ ਕੋਈ ਕਿਤਾਬ ਨਹੀਂ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਹਜ਼ੂਰ ਨੇ, ਜਾਗਤ ਗੁਰੂ ਹਨ, ਦਸਾਂ ਪਾਤਸ਼ਾਹੀਆਂ ਦੀ ਜੋਤ ਹੈ। ਸੋ ਇਸ ਵਾਸਤੇ ਅਦਬ ਦੇ ਨਾਲ, ਭਾਵਨਾ ਦੇ ਨਾਲ ਅੰਗ ਸ਼ਬਦ ਵਰਤਣਾ ਤੇ ਅੰਗ ਹੀ ਸਮਝਣਾ। ਇਹ ਨਹੀਂ ਬਸ ਅੰਗ ਸ਼ਬਦ ਵਰਤਣਾ ਤੇ ਇਦਾਂ ਹੀ ਬੜੇ ਬੇਰਹਿਮੀ ਜਿਹੇ ਦੇ ਨਾਲ ਅੰਗ ਪਰਤੀ ਚਲੋ, ਭਾਵੇਂ ਉਹ ਪਾੜ ਜਾਵੇ, ਨਹੀਂ, ਸਤਿਕਾਰ ਦੇ ਨਾਲ। ਕਿਉਂਕਿ ਕਲਗੀਧਰ ਦੇ ਬਚਨ ਹੈ, ਆਪਣ ਅੰਗ ਮੇਰੇ ਕਰ ਮਾਨਹੁ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਹਨ, ਬਾਣੀ ਦੇ ਅੰਗ ਹਨ, ਮੇਰੇ ਅੰਗ ਹਨ। ਜਦੋਂ ਇੱਕ ਵਾਰੀ ਕਿਸੇ ਸਿੰਘ ਨੇ ਦੱਖਣੀ ਓੰਕਾਰ ਦੀ ਪੰਕਤੀ ਗਲਤ ਪੜ੍ਹ ਦਿੱਤੀ, ਮਹਾਰਾਜ ਨੇ ਉਹਨੂੰ ਕੜੀ ਸਜ਼ਾ ਵੀ ਦਿੱਤੀ। ਅਗਲੇ ਦਿਨ ਉਹਨੇ ਫਿਰ ਸ਼ਿਕਾਇਤ ਕੀਤੀ ਮਹਾਰਾਜ ਅੱਗੇ ਕਿ ਮਹਾਰਾਜ, ਵੀ ਜੇ ਮੈਂ ਬਾਣੀ ਗਲਤ ਪੜ੍ਹੀ ਹੈ ਤੇ ਤੁਸੀਂ ਇੰਨੀ ਕਰੜੀ ਸਜ਼ਾ ਕਿਉਂ ਦਿੱਤੀ ਮੈਨੂੰ? ਗੁਰੂ ਸਾਹਿਬ ਜੀ ਨੇ ਆਪਣੇ ਚੋਲਾ ਉਤਾਰ ਕੇ, ਕਹਿੰਦੇ ਹਨ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਦਿਖਾਏ, ਲਾਸ਼ਾਂ ਪਈਆਂ ਸੀ ਪਿੰਡੇ ਤੇ। ਮਹਾਰਾਜ ਕਹਿੰਦੇ, ਤੂੰ ਤੇ ਮੇਰੇ ਅੰਗ ਹੀ ਮਰੋੜ ਦਿੱਤੇ। ਤਾਂ ਇਸ ਤਰ੍ਹਾਂ ਇਸ ਨੂੰ ਅੰਗ ਜਾਣਨਾ ਹੈ। ਰੋਮ ਰੋਮ ਅੱਛਰ ਸੋ ਲਹੋ। ਤੇ ਗੁਰਬਾਣੀ ਦਾ ਜਿਹੜਾ ਇੱਕ ਇੱਕ ਅੱਖਰ ਆ ਨਾ, ਇੱਕ ਇੱਕ ਅੱਖਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਰੋਮ ਰੋਮ ਅੱਛਰ ਸੋ ਲਹੋ। ਉਹ ਜਿਹੜਾ ਅੱਖਰ ਆ ਮੇਰਾ ਰੋਮ ਆ, ਇੱਕ ਇੱਕ ਕੇਸ ਆ ਮੇਰਾ। ਇਤਨਾ ਸਤਿਕਾਰ, ਇਤਨੀ ਭਾਵਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਰੱਖਣੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਰਾਜਮਾਨ ਨੇ ਤੇ ਜਿਹੜਾ ਇੱਕ ਇੱਕ ਅੱਖਰ ਆ ਪੜ੍ਹਦੇ ਪਏ ਆ, ਇਹ ਗੁਰੂ ਸਾਹਿਬ ਜੀ ਦੇ ਰੋਮ ਹਨ। ਸਤਿਕਾਰ ਦੇ ਨਾਲ ਬਾਣੀ ਪੜ੍ਹਨੀ ਹੈ, ਮੂੰਹ ਢੱਕ ਕਰਕੇ ਸ਼ੁੱਧ ਸੰਥਿਆ ਪ੍ਰਾਪਤ ਕਰੋ, ਸਿਧਾਈ ਦੇ ਨਾਲ, ਸ਼ੁੱਧਤਾ ਦੇ ਨਾਲ ਬਾਣੀ ਪੜ੍ਹੋ, ਕਿਉਂਕਿ ਗੁਰੂ ਸਾਹਿਬ ਕਹਿੰਦੇ, ਭਾਈ ਇਹ ਤਾਂ ਮੇਰਾ ਰੋਮ ਰੋਮ ਹੈ। ਬਾਤ ਯਥਾਰਥ ਤੁਮ ਸੋ ਕਹੋ। ਸੋ ਇਸ ਤਰ੍ਹਾਂ ਜਿਹੜੀ ਗੱਲ ਹੈ ਭਾਈ ਨੰਦ ਲਾਲ ਸਾਹਿਬ ਜੀਆਂ ਨੂੰ ਸਮਝਾਉਂਦੇ ਹਨ। ਜੋ ਸਿੱਖ ਗੁਰ ਦਰਸ਼ਨ ਕੀ ਚਾਹੇ, ਜਿਹੜੇ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਾਂ ਦਸਾਂ ਗੁਰਾਂ ਸਾਹਿਬਾਨਾਂ ਦੇ ਦਰਸ਼ਨਾਂ ਦੀ ਲਾਲਸਾ, ਇੱਛਾ ਮਨ ਦੇ ਵਿੱਚ ਹੋਵੋ, ਦਰਸ਼ਨ ਕਰੈ ਗ੍ਰੰਥ ਜੀ ਆਹੇ, ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲਵੇ ਤਾਂ ਦਸਾਂ ਪਾਤਸ਼ਾਹੀਆਂ ਦੀ ਦਰਸ਼ਨ ਦੀਦਾਰੇ ਹੋ ਜਾਂਦੇ ਹਨ। ਗੁਰੂ ਸਾਹਿਬ ਇਸ ਤਰ੍ਹਾਂ ਸਮਝਾਉਂਦੇ ਹਨ ਵੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੀ ਦਸਾਂ ਗੁਰਾਂ ਦੇ ਦਰਸ਼ਨ ਹਨ। ਕਈ ਮੂਰਖ ਜਿਹੜੇ ਲੋਕ ਹਨ, ਵੇਖੋ ਬਾਣੀ ਦੀ ਹੀ ਜਿਹੜੀ ਹੈ ਉਹ ਬਦਨਾਮੀ ਕਰਦੇ ਪਏ। ਬਾਣਾ ਬੜਾ ਸੁੰਦਰ ਪਾਇਆ ਆ, ਪੁਰਾਤਨ ਬਾਣਾ ਆਪਣਾ, ਪਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੈਂ ਗੁਰੂ ਹੀ ਨਹੀਂ ਮੰਨਦਾ, ਜਾਗਤਾ ਗੁਰੂ ਹੀ ਨਹੀਂ ਮੰਨਦਾ ਵੀ ਇਹਦੇ ਵਿੱਚ ਕੋਈ ਕਰਾਮਾਤ ਨਹੀਂ, ਜਾਂ ਫਿਰ ਇਹ ਕਿਤਾਬ ਹੀ ਮੰਨਦਾ, ਸਿੱਧੇ ਸਪਸ਼ਟ ਬਚਨ। ਉਹੀ ਕਾਲਜਾਂ ਵਾਲਿਆਂ ਵਾਂਗੂ ਕੰਮ, ਨਾਸਤਿਕ ਬੁੱਧੀ, ਬਸ ਉਹ ਬਾਣਾ ਦਿਖਾਉਂਦੇ ਵੀ ਅਸੀਂ ਬਾਣਾ ਪਾਇਆ, ਵੈਸੇ ਕੰਮ ਉਹ ਹੈ ਕੋਈ ਨਹੀਂ। ਜਦੋਂ ਮੱਤ ਇਹੋ ਜਿਹੀ ਹੋ ਜਾਵੇ, ਫਿਰ ਬੰਦਾ ਬਾਣੇ ਨੂੰ ਕੀ ਕਰੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਇਹਦੇ ਵਿੱਚ, ਮੈਂ ਕੋਲੋਂ ਨਹੀਂ ਕੁਝ ਕਹਿੰਦਾ। ਆਪ ਜੀ ਖੁਦ ਰਹਿਤਨਾਮਾ ਭਾਈ ਨੰਦ ਲਾਲ ਸਾਹਿਬ ਪੜ੍ਹ ਲਿਓ। ਆਪ ਜੀ ਨੇ ਸਰਵਣ ਕੀਤੇ ਵੀ ਜਿਹਨੂੰ ਦਰਸ਼ਨਾਂ ਦੀ ਲੋੜ ਹੈ, ਮੇਰੇ ਦਰਸ਼ਨਾਂ ਦੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲੈਣ, ਮੇਰੇ ਦਰਸ਼ਨ ਹੋ ਜਾਣ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਮ ਨਹੀਂ, ਗੁਰੂ ਗੋਬਿੰਦ ਸਿੰਘ ਹੀ ਹੈ। ਤੇ ਬਾਣੀ ਦਾ ਖੁਦ ਦਾ ਪ੍ਰਮਾਣ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਨਾਸਤਿਕ ਬਿਰਤੀ ਦੇ ਲੋਕ ਉੱਠ ਕੇ ਕਹਿ ਦਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਤਾਕਤ ਹੀ ਨਹੀਂ, ਕੋਈ ਜੋਤ ਹੀ ਨਹੀਂ। ਸੋ ਇਹਨਾਂ ਪਿੱਛੇ ਖਾਲਸਾ ਜੀ ਨਹੀਂ ਲੱਗਣਾ, ਜੋ ਗੁਰੂ ਦੇ ਬਚਨ ਹੈ ਉਹਨਾਂ ਨੂੰ ਪ੍ਰਧਾਨ ਕਰਕੇ ਮੰਨਣਾ। ਪ੍ਰਭਾਤ ਸਮੈ ਕਰ ਕੈ ਇਸ਼ਨਾਨ, ਜਦੋਂ ਗੁਰੂ ਦੇ ਦਰਸ਼ਨ ਕਰਨੇ ਨਾ, ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਸੋਧ ਕਰਕੇ ਤੀਨ ਪ੍ਰਦਰਸ਼ਨਾ ਕਰੇ ਸੁਜਾਨ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾਵੋ, ਤਿੰਨ ਪ੍ਰਦਖਣਾ, ਤਿੰਨ ਪਰਕਰਮਾ ਕਰੋ।
ਤਿੰਨ ਪਰਕਰਮਾ ਕਿਉਂ ਜ਼ਰੂਰੀ ਹਨ? ਸਿੱਖ ਤਿੰਨ ਪਰਕਰਮਾ ਇਸ ਵਾਸਤੇ ਕਰਦੇ ਹਨ, ਤਨ, ਮਨ, ਧਨ ਸਭ ਸੌਂਪ ਗੁਰ ਕੋ। ਵੀ ਅਸੀਂ ਆਪਣਾ ਤਨ ਵੀ, ਸਰੀਰ ਵੀ, ਆਪਣਾ ਮਨ ਵੀ, ਆਪਣਾ ਸਭ ਕੁਝ ਧਨ ਵੀ ਜਿਹੜਾ ਹੈ ਗੁਰੂ ਨੂੰ ਸੌਂਪ ਦਿੱਤਾ। ਸੋ ਇਸ ਤਰ੍ਹਾਂ ਤਿੰਨ ਪ੍ਰਦਰਸ਼ਨਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਰਕੇ ਫਿਰ ਸੰਗਤ ਦੇ ਵਿੱਚ ਬਿਰਾਜਮਾਨ ਹੋਵੋ। ਦੋਹਰਾ। ਹਾਥ ਜੋੜ ਕਰ ਅਦਬ ਸੋ ਬੈਠੇ ਮੋਹਿ ਹਜੂਰ। ਹੁਣ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਨੂੰ ਗਏ ਹਨ ਤੇ ਸੰਗਤ ਦੇ ਵਿੱਚ ਬੈਠਣਾ ਕਿਸ ਤਰ੍ਹਾਂ ਹੈ? ਹਾਥ ਜੋੜ ਕਰ ਅਦਬ ਸੋ, ਹੱਥ ਜੋੜ ਕੇ ਅਦਬ ਸਤਕਾਰ ਦੇ ਨਾਲ ਚੌਂਕੜਾ ਲਾ ਕੇ ਬੈਠੇ ਮੋਹਿ ਹਜੂਰ, ਮੇਰੀ ਹਜੂਰੀ ਦੇ ਵਿੱਚ, ਭਾਵ ਗੁਰੂ ਗ੍ਰੰਥ ਸਾਹਿਬ ਦੀ ਹਜੂਰੀ ਦੇ ਵਿੱਚ ਬੈਠਣਾ ਕਰੋ। ਇਹ ਨਹੀਂ ਵੀ ਉਹ ਬਸ ਮੋਬਾਈਲ ਕੱਢ ਕੇ ਵੇਖਣ ਡਹਿ ਪਏ। ਪਹਿਲੀ ਗੱਲ ਤੇ ਮੋਬਾਈਲ ਬੰਦਾ ਘਰੇ ਹੀ ਛੱਡ ਕੇ ਆਵੇ ਤਾਂ ਹੀ ਚੰਗਾ। ਮੋਬਾਈਲ ਕੱਢ ਕੇ ਵੇਖਣ ਲੱਗ ਪਏ ਕਿਹਦਾ ਮੈਸੇਜ ਆਇਆ, ਕਿਹਦਾ ਨਹੀਂ। ਜਾਂ ਫਿਰ ਇੱਕ ਬੜਾ ਕੰਮ ਆ, ਗੁਰੂ ਘਰੇ ਵੀ ਜਾਣਾ ਤੇ ਨਾਲ ਦੋਸਤ ਨੂੰ ਕਹਿ ਦੇਣਾ, ਮੇਰੀ ਇੱਕ ਰੀਲ ਬਣਾ ਦੀਂ, ਮੇਰੀ ਵੀਡੀਓ ਬਣਾ ਦੀਂ, ਵੀ ਲੋਕਾਂ ਨੂੰ ਪਤਾ ਲੱਗੇ ਵੀ ਮੈਂ ਵੀ ਜਾਣਾ ਗੁਰੂ ਘਰੇ। ਉੱਦਾਂ ਖੌਰੇ ਕਿਹਨੇ ਮੰਨਣਾ ਕਿ ਨਹੀਂ ਮੰਨਣਾ। ਭਲਿਆ ਮਾਣਸਾ, ਗੁਰੂ ਨੂੰ ਤੇ ਪਤਾ ਆ ਕਿਹੜੀ ਭਾਵਨਾ ਲੈ ਕੇ ਆਇਆ। ਸੋ ਰਹਿਤਨਾਮੇ ਦੇ ਬਚਨ ਹਨ, ਭਾਈ ਜੇ ਕਿਤੇ ਆਉਣਾ ਆ ਮੇਰੀ ਹਜ਼ੂਰੀ ਦੇ ਵਿੱਚ, ਹਾਥ ਜੋੜ ਕਰ ਅਦਬ ਸੋ ਬੈਠੇ ਮੋਹਿ ਹਜੂਰ, ਹੱਥ ਜੋੜ ਕੇ ਬੜੇ ਸਤਕਾਰ ਦੇ ਨਾਲ ਮੇਰੇ ਹਜ਼ੂਰੀ ਦੇ ਵਿੱਚ ਬੈਠਣਾ ਕਰੇ। ਸੀਸ ਟੇਕ ਗੁਰੂ ਗ੍ਰੰਥ ਜੀ, ਬਚਨ ਸੁਣੇ ਸੋ ਹਜੂਰ। ਆਪਣਾ ਜਿਹੜਾ ਸਿਰ ਹੈ, ਸੀਸ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਨਿਆਵੇ ਅਤੇ ਜੋ ਗੁਰੂ ਦੀ ਹਜ਼ੂਰੀ ਦੇ ਵਿੱਚ ਬਚਨ ਹੋ ਰਹੇ ਹਨ, ਹੁਕਮਨਾਮਾ ਸਾਹਿਬ, ਬਾਣੀ ਪੜ੍ਹੀ ਜਾ ਰਹੀ ਹੈ, ਸੋ ਸ਼ਬਦ ਕੀਰਤਨ ਹੋ ਰਿਹਾ ਹੈ, ਕਥਾ ਹੋ ਰਹੀ ਹੈ, ਉਹ ਬਚਨ ਸੁਣੇ। ਸਿੱਖ ਨੂੰ ਕੀ ਕਰਨਾ ਚਾਹੀਦਾ ਹੈ? ਕੇਵਲ ਸੀਸ ਟੇਕ ਗੁਰੂ ਗ੍ਰੰਥ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਹੀ ਸਿੱਖ ਨੂੰ ਸਿਰ ਨਿਵਾਉਣਾ ਚਾਹੀਦਾ। ਤੇ ਇੱਕ ਬਚਨ ਆਉਂਦਾ ਨਾ, ਕਿਸੇ ਸ਼ਾਇਰ ਨੇ ਲਿਖਿਆ ਬੜਾ, ਕਹਿੰਦੇ, ਜੋ ਦਰ ਦਰ ਪਰ ਝੁਕ ਜਾਏ ਵੋ ਸਿਰ ਨਹੀਂ, ਜਿਸ ਦਰ ਪਰ ਨਾ ਝੁਕੇ ਸਰ ਵੋ ਦਰ ਨਹੀਂ। ਜਿਹੜਾ ਦਰ ਦਰ ਤੇ ਝੁਕ ਜਾਵੇ ਉਹ ਸਿਰ ਨਹੀਂ ਹੁੰਦਾ। ਅੱਜ ਸਿੱਖਾਂ ਦੇ ਵਿੱਚ ਇੰਨੀ ਗਿਰਾਵਟ ਆ ਗਈ ਆ, ਨਕੋਦਰ ਵੀ ਪੱਗਾਂ ਬੰਨ੍ਹ ਕੇ ਉੱਥੇ ਮੱਥੇ ਰਗੜੀ ਜਾਂਦੇ ਆ। ਕੋਈ ਬਾਕਰਪੁਰ ਸਾਈਂ ਕਹਿੰਦੇ ਉੱਥੇ ਉਹ ਪਾਸਪੋਰਟ ਤੇ ਸਾਈਨ ਕਰਾਉਣ ਚਲੇ ਗਏ। ਬੜੇ ਸਿੱਖ ਤੇ ਆ ਰਾਧਾ ਸੁਆਮੀਆਂ ਪਿੱਛੇ ਲੱਗੇ ਫਿਰਦੇ ਬਹੁਤੇ। ਕਿਉਂ? ਇਹ ਗੁਰੂ ਜੀ ਸਾਡੇ, ਕਹਿੰਦੇ ਸਾਡੇ ਗੁਰੂ ਜੀ ਆ, ਕੋਈ ਕਹਿੰਦਾ ਪਿਤਾ ਜੀ ਆ, ਬਲਤਕਾਰੀਆਂ ਨੂੰ ਪਿਤਾ ਜੀ ਬਣਾਇਆ। ਫਿਰ ਕਹਿੰਦੇ ਸਮਾਜ ਦੇ ਵਿੱਚ ਸੁਧਾਰ ਨਹੀਂ ਆਉਂਦਾ। ਪਿਤਾ ਜੀ ਤੇ ਵੇਖੋ ਆਪਣਾ ਕਿਹੜਾ ਆ। ਤੇ ਜਿਹੜਾ ਹੁੱਬ ਕੇ ਕਹਿੰਦਾ ਨਾ ਵੀ ਮੈਂ ਗੁਰੂ ਹਾਂ, ਜਿਹੜਾ ਆਪਣੇ ਆਪ ਨੂੰ ਮੱਥਾ ਟਿਕਾਉਂਦਾ, ਉਹਨੂੰ ਕਹੇ ਤੈਨੂੰ ਗੁਰੂ ਪਹਿਲਾਂ ਤਾਂ ਮੰਨੀਏ, ਜਾ ਬਹਿ ਹਾਂ ਤੱਤੀ ਤਵੀ ਤੇ, ਪਤਾ ਲੱਗੇ। ਗੁਰੂ ਤੇ ਉਹ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਤੇ ਬੈਠ ਗਏ। ਗੁਰੂ ਨੇ ਕਿਸੇ ਹੋਰ ਦੇ ਧਰਮ ਲਈ ਆਪਣਾ ਸਿਰ ਵਢਾ ਦਿੱਤਾ, ਉਹਨੂੰ ਕਿ ਆਪਣੀ ਚੀਚੀ ਵਢਾ ਕੇ ਦਿਖਾ।
ਪਤਾ ਲੱਗ ਜੂ, ਪਰਖ ਹੋ ਜੂ। ਗੁਰੂ ਨੇ ਤੇ ਡੁੱਬਦੇ ਜਹਾਜ਼ ਬਾਹਰ ਕੱਢ ਦਿੱਤੇ। ਗੁਰੂ ਨੇ ਤੇ ਚਾਰ ਪੁੱਤ ਵਾਰ ਕੇ ਇੱਕ ਇੱਕ ਅੱਥਰੂ ਨਹੀਂ ਸੁੱਟਿਆ। ਫਿਰ ਜਾ ਕੇ ਜਿਹੜਾ ਹੈ ਵੀ ਉਹ ਗੁਰੂ ਵਾਲੀ ਪਦਵੀ ਮੰਨਣ ਦੇ ਵਿੱਚ ਆਉਂਦੀ ਆ, ਤਾਂ ਸੀਸ ਝੁਕਦੇ ਆਪਣੇ ਆਪ, ਲਾਲਚ ਨੂੰ ਨਹੀਂ ਵੀ ਇਹ ਗੁਰੂ ਆ ਜਿਹਨੇ ਕੁਰਬਾਨੀ ਕੀਤੀ ਹੈ, ਜਿਹਨੇ ਉਪਦੇਸ਼ ਦਿੱਤਾ ਸਤਨਾਮ ਦਾ। ਇਹ ਚਾਰ ਚੇਲੇ ਚਪਟੇ ਇਕੱਠੇ ਕਰਕੇ ਇੱਕ ਡੇਰਾ ਖੋਲ੍ਹ ਕੇ ਤੇ ਆਪਣੀ ਵਾਹੀ ਵਾਹੀ ਕਰਕੇ ਤੇ ਮੈਂ ਗੁਰੂ ਆ। ਬੜੇ ਡੇਰੇ ਖੁੱਲ੍ਹ ਗਏ ਅੱਜ ਪੰਜਾਬ ਦੇ ਵਿੱਚ। ਉਹ ਕਹਿੰਦੇ ਛੇਵਾਂ ਦਰਿਆ ਕਹਿੰਦੇ ਨਸ਼ਿਆਂ ਦਾ ਪੰਜਾਬ ਦੇ ਵਿੱਚ ਆਇਆ, ਸੱਤਵਾਂ ਵੀ ਆ ਗਿਆ। ਕਿਹੜਾ? ਨਕਲੀ ਗੁਰੂਆਂ ਦਾ, ਪਖੰਡੀਆਂ ਦਾ, ਦੇਹਧਾਰੀਆਂ ਦਾ। ਤੇ ਉਹਨਾਂ ਦੇ ਪਿੱਛੇ ਸਭ ਤੋਂ ਜ਼ਿਆਦਾ ਕਿਹੜੇ ਜੁੜੇ ਹਨ? ਸਿੱਖ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਗੱਲਾਂ ਲੁਕੀਆਂ ਨਹੀਂ। ਤੁਸੀਂ ਖੁਦ ਵੇਖਦੇ ਹੋ, ਪੱਗਾਂ ਬੰਨ੍ਹ ਕੇ ਦਾੜ੍ਹੇ ਕਿੰਨੇ ਸੁੰਦਰ ਆ ਨੌਜਵਾਨਾਂ ਦੇ। ਭਾਈ ਕਿੱਥੇ ਚੱਲੇ ਹੋ? ਬਾਕਰਪੁਰ ਚੱਲੇ, ਸਰਸੇ ਚੱਲੇ ਆ, ਰਾਧਾ ਸੁਆਮੀ ਤੇ ਚੱਲੇ ਆਂ, ਜਾਂ ਫਿਰ ਕਿਸੇ ਹੋਰ ਮਸਤਾਂ ਤੇ ਚੱਲੇ ਆਂ, ਉੱਥੇ ਨਾ ਬੀੜੀਆਂ ਬੜੀਆਂ ਫੂਕਦਾ ਤਾਂ ਚੱਲਿਆ। ਲੱਖ ਦੀ ਲਾਹਨਤ ਆ। ਮਿੰਟ ਦੇ ਵਿੱਚ ਇਤਿਹਾਸ ਭੁੱਲ ਗਏ। ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ, ਗੁਰੂ ਕਲਗੀਧਰ ਪਾਤਸ਼ਾਹ ਦੀਆਂ ਕੁਰਬਾਨੀਆਂ ਭੁੱਲ ਗਏ। ਦੇਹਧਾਰੀਆਂ ਨੂੰ ਮੱਥਾ ਟੇਕਦੇ ਫਿਰਦੇ ਹੋ, ਸਿਰ ਲੱਥ ਜਾਣਾ ਚਾਹੀਦਾ ਤੁਹਾਡਾ। ਸਿੱਖ ਤੇ ਉਹ ਆ ਖੱਲ ਲੁਹਾ ਲੈਂਦਾ ਆ, ਬੰਦ ਬੰਦ ਕਟਾ ਲੈਂਦਾ ਆ, ਈਨ ਨਹੀਂ ਮੰਨਦਾ। ਤੇ ਹੁਣ ਤੇ ਈਨ ਕੋਈ ਮਨਾਉਣ ਵੀ ਨਹੀਂ ਡਿਆ, ਹੁਣ ਤੇ ਆਪਣੀ ਮਰਜ਼ੀ ਨਾਲ ਜਾਂਦੇ ਆ, ਆਪਣੇ ਲਾਲਚ ਨੂੰ ਜਾਂਦੇ। ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਹਨ, ਸੀਸ ਟੇਕ ਗੁਰੂ ਗ੍ਰੰਥ ਜੀ, ਬਚਨ ਸੁਣੇ ਸੋ ਹਜੂਰ। ਸੀਸ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣਾ ਆ ਤੇ ਬਚਨ ਸੁਣੇ ਸੋ ਹਜੂਰ, ਜੋ ਗੁਰੂ ਦੇ ਬਚਨ ਹਨ ਉਹਦੀ ਹਜ਼ੂਰੀ ਦੇ ਵਿੱਚ ਗੁਰੂ ਦੇ ਬਚਨ ਸੁਣਨੇ, ਬਚਨ ਮੰਨਣੇ, ਇਹੋ ਸਿੱਖ ਦਾ ਕਰਮ ਆ। ਜਿੰਨੇ ਜਾਣਾ ਆ ਨਕੋਦਰ, ਬਾਕਰਪੁਰ, ਹੋਰ ਜਿੰਨੇ ਵੀ ਡੇਰੇ ਖੁੱਲ੍ਹੇ ਫਿਰਦੇ ਬੜੇ ਆ, ਅੰਤ ਹੀ ਕੋਈ ਨਹੀਂ। ਆਪਣੇ ਨਾਂ ਦੇ ਅੱਗੋਂ ਸਰਦਾਰ, ਨਾਂ ਦੇ ਪਿੱਛੋਂ ਸਿੰਘ ਹਟਾ ਦੇਵੇ, ਇਹ ਸੋਭਦਾ ਨਹੀਂ ਨਾ ਫਿਰ, ਇਹ ਗੱਲ ਨਹੀਂ ਬਣਦੀ। ਸਰਦਾਰ ਤੇ ਸਿੰਘ ਉਹ ਆ ਜਿਹੜਾ ਕਵੇ ਗੁਰੂ ਗ੍ਰੰਥ ਸਾਹਿਬ ਮੇਰਾ ਗੁਰੂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰਾ ਪਿਤਾ ਆ, ਉਹ ਆ ਸਿੱਖ ਤੇ ਉਹ ਗੱਲ ਬਣਦੀ ਫਿਰ, ਉਹਨੂੰ ਜੱਚਦਾ ਆ ਸਿੰਘ ਨਾਮ। ਸੋ ਇਸ ਤਰ੍ਹਾਂ ਨਹੀਂ। ਸੋ ਰਹੋ ਵਿਚਾਰ। ਚੌਪਈ। ਸ਼ਬਦ ਸੁਣੇ ਗੁਰ ਹਿਤ ਚਿਤ ਲਾਏ। ਫਿਰ ਹਜ਼ੂਰੀ ਦੇ ਵਿੱਚ ਬੈਠ ਕਰਕੇ ਗੁਰੂ ਦਾ ਸ਼ਬਦ ਸੁਣੇ, ਪ੍ਰੇਮ ਦੇ ਨਾਲ ਸੁਣਨਾ ਕਰੇ। ਗਿਆਨ ਸ਼ਬਦ ਗੁਰ ਸੁਣੈ ਸੁਨਾਏ। ਜਿਹੜੀ ਗਿਆਨ ਦੀ ਗੱਲ ਹੈ ਨਾ, ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਕੀਰਤਨ ਰੂਪੀ, ਕਥਾ ਰੂਪੀ ਗਿਆਨ ਪ੍ਰਾਪਤ ਕਰੇ, ਸੁਣੈ, ਆਪ ਸੁਣੈ, ਸੁਣਾਏ ਅਤੇ ਹੋਰਾਂ ਨੂੰ ਵੀ ਅੱਗੇ ਗਿਆਨ ਦੇਵੇ। ਘਰ ਦੇ ਵਿੱਚ ਆਣ ਕਰਕੇ ਪ੍ਰਚਾਰ ਕਰੇ। ਪ੍ਰਚਾਰ ਕਰਨ ਲਈ, ਸਿੱਖੀ ਦਾ ਪ੍ਰਚਾਰ ਕਰਨ ਲਈ ਜ਼ਰੂਰੀ ਨਹੀਂ ਵੀ ਵੱਡੀਆਂ ਸਟੇਜਾਂ ਹੀ ਚਾਹੀਦੀਆਂ ਨੇ। ਪ੍ਰਚਾਰ ਘਰ ਤੋਂ ਸ਼ੁਰੂ ਕਰੋ। ਜਿਹੜੀ ਕਥਾ ਤੁਸੀਂ ਸੁਣਦੇ ਜੇ ਆਪਣੇ ਵੀਰ ਭੈਣਾਂ, ਜਾਂ ਜਿਹੜਾ ਬਚਨ ਵਧੀਆ ਗੁਰੂ ਦਾ ਸੁਣਦੇ ਜੇ, ਆਪਣੇ ਬੱਚਿਆਂ ਨੂੰ, ਆਪਣੇ ਮਾਤਾ ਪਿਤਾ ਨੂੰ, ਭੈਣ ਭਰਾਵਾਂ ਨੂੰ ਕੋਲ ਬਿਠਾ ਕੇ ਸੁਣਾਇਆ ਕਰੋ। ਘਰ ਦੇ ਵਿੱਚੋਂ ਪ੍ਰਚਾਰ ਸ਼ੁਰੂ ਕਰੋ।
ਪਹਿਲਾਂ ਘਰ ਦੇ ਵਿੱਚੋਂ ਪ੍ਰਚਾਰ ਸ਼ੁਰੂ ਕਰੋ। ਹਰ ਕਿਸੇ ਦੀ ਡਿਊਟੀ ਹੈ ਸਿੱਖੀ ਦਾ ਪ੍ਰਚਾਰ ਕਰਨੀ। ਜ਼ਰੂਰੀ ਨਹੀਂ ਵੀ ਬਸ ਵੱਡੀਆਂ ਸਟੇਜਾਂ ਵਾਲੇ ਹੀ, ਉਹਨਾਂ ਦੀ ਡਿਊਟੀ ਆ। ਜੋ ਮੰਨੇ ਪ੍ਰਮੰਨੇ ਕਥਾਵਾਚਕ ਹਨ, ਮਹਾਂਪੁਰਖ ਹਨ, ਇਹ ਹਰ ਸਿੱਖ ਦੀ ਡਿਊਟੀ ਹੈ ਵੀ ਜੋ ਗਿਆਨ ਲਿਆ ਹੈ ਆਪਣੇ ਬੱਚਿਆਂ ਨੂੰ ਵੀ ਉਹ ਗਿਆਨ ਦੇਣਾ ਕਰੋ। ਜੋ ਮਮ ਸਾਥ ਚਾਹੇ ਕਰ ਬਾਤ, ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਜਿਹੜਾ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਹੈ, ਗ੍ਰੰਥ ਜੀ ਪੜ੍ਹੈ ਵਿਚਾਰੇ ਸਾਥ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹੇ, ਪੜ੍ਹ ਕਰਕੇ ਵਿਚਾਰਨਾ ਕਰੇ ਤੇ ਇੱਦਾਂ ਸਮਝੇ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗੱਲਬਾਤ ਕਰਨੀ ਆ। ਕਹਿਣ ਤੋਂ ਮੁਰਾਦ ਹੈ ਬਾਣੀ ਇਤਨੀ ਸ਼ੌਂਕ ਦੇ ਨਾਲ ਪੜ੍ਹੇ, ਇਤਨੇ ਪ੍ਰੇਮ ਦੇ ਨਾਲ ਪੜ੍ਹੇ ਵੀ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗੱਲਾਂ ਕਰਦਾ ਪਿਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ ਵੀ ਜੇ ਕਿਸੇ ਨੂੰ ਲੋੜ ਹੈ ਨਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗੱਲਬਾਤ ਕਰਨੀ, ਤੇ ਬਾਣੀ ਇਸ ਤਰ੍ਹਾਂ ਪੜ੍ਹ ਕੇ ਵਿਚਾਰਨਾ ਕਰੇ। ਜੋ ਮੁਝ ਬਚਨ ਸੁਣਨ ਕੀ ਚਾਹੇ, ਜਿਹੜਾ ਮੇਰੇ ਤੋਂ ਬਚਨ ਸੁਣਨਾ ਚਾਹੁੰਦਾ ਹੈ। ਪਹਿਲੀ ਗੱਲ ਕੀ ਹੈ ਵੀ ਜੇ ਕੋਈ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਹੈ, ਆਪਣੀ ਗੱਲ ਸੁਣਾਉਣਾ ਚਾਹੀਦਾ, ਬਾਣੀ ਪੜ੍ਹੇ ਤੇ ਵਿਚਾਰੇ। ਤੇ ਜੇਕਰ ਕੋਈ ਮੇਰੇ ਭਾਵ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਨ, ਸਾਡੇ ਬਚਨ ਸੁਣਨਾ ਚਾਹੁੰਦਾ ਹੈ, ਗ੍ਰੰਥ ਵਿਚਾਰ ਸੁਣਹੁ ਚਿਤ ਲਾਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰ ਵਿਆਖਿਆ ਕਰੇ, ਵਿਚਾਰ ਕਰੇ, ਉਹ ਪੜ੍ਹੇ, ਅਰਥ ਪੜ੍ਹੇ, ਉਹ ਵਿੱਚ ਕੀ ਲਿਖਿਆ ਹੈ, ਅਤੇ ਸੁਣਹੁ ਚਿਤ ਲਾਏ, ਬੜੇ ਪ੍ਰੇਮ ਦੇ ਨਾਲ ਸੁਣੇ, ਕਥਾ ਸੁਣੇ, ਚਿੱਤ ਲਾਏ ਪ੍ਰੇਮ ਦੇ ਨਾਲ ਅਤੇ ਆਪਣੇ ਜੀਵਨ ਦੇ ਵਿੱਚ ਢਾਲੇ। ਤਾਂ ਇਸ ਤਰ੍ਹਾਂ ਹੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੈਂ ਬਚਨ ਸੁਣਦਾ, ਮੇਰਾ ਰੂਪ ਗ੍ਰੰਥ ਜੀ ਜਾਨ। ਹੁਣ ਉਹ ਲੋਕ ਧਿਆਨ ਦੇ ਨਾਲ ਸੁਣ ਲੈਣ ਜਿਹੜੇ ਹੁੱਬ ਕੇ ਕਹਿੰਦੇ ਨਾ ਵੀ ਅਸੀਂ ਨਹੀਂ ਮੰਨਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਸਾਂ ਪਾਤਸ਼ਾਹਾਂ ਦੀ ਜੋਤ ਆ ਜਾਂ ਜੀਵਤ ਗੁਰੂ ਨੇ। ਇਹ ਗੱਲ ਕਰਦੇ ਆ ਨਾ ਕਈ ਵੀ ਅਸੀਂ ਨਹੀਂ ਮੰਨਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਵਤ ਗੁਰੂ ਹਨ। ਇਹਦਾ ਨਿਰਣਾ ਕਲਗੀਧਰ ਪਾਤਸ਼ਾਹ ਕਰਨਗੇ, ਜਿਨ੍ਹਾਂ ਨੇ ਗੁਰਤਾ ਗੱਦੀ ਬਖਸ਼ੀ ਹੈ। ਮਹਾਰਾਜ ਦੇ ਬਚਨ ਹਨ, ਮੇਰਾ ਰੂਪ ਗ੍ਰੰਥ ਜੀ ਜਾਨ, ਮੇਰਾ ਜਿਹੜਾ ਰੂਪ ਹੈ ਗੁਰੂ ਗ੍ਰੰਥ ਸਾਹਿਬ ਮੰਨਣਾ ਹੈ। ਗੁਰੂ ਗ੍ਰੰਥ ਸਾਹਿਬ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਹੀ ਗੁਰੂ ਗ੍ਰੰਥ ਸਾਹਿਬ ਹੈ। ਤੇ ਬਾਣੀ ਦਾ ਵੀ ਇਹੋ ਫਰਮਾਨ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਸੋ ਇਹਨਾਂ ਪਿੱਛੇ ਨਾ ਲੱਗਣਾ ਨਹੀਂ ਜਿਹੜਾ ਬੜਾ ਰੌਲਾ ਪਾਉਂਦੇ ਵੀ ਮੈਂ ਨਹੀਂ ਮੰਨਦੇ। ਭਾਈ ਤੇਰੀ ਸਲਾਹ ਲਈ ਕਿਹਨੇ ਆ ਵੀ ਤੂੰ ਨਹੀਂ ਮੰਨਦਾ? ਕਿੱਥੋਂ ਦਾ ਜਥੇਦਾਰ ਆ ਵੀ ਤੇਰੇ ਕਹਿਣ ਦੇ ਉੱਤੇ ਅਕਾਲ ਤਖਤ ਸਾਹਿਬ ਤੋਂ ਕਿਤੇ ਫਰਮਾਨ ਜਾਰੀ ਹੋਊਗਾ ਵੀ ਮੈਂ ਨਹੀਂ ਮੰਨਦਾ? ਤੂੰ ਨਹੀਂ ਮੰਨਦਾ, ਪਾਸੇ ਬਹਿ ਜਾ, ਰੌਲਾ ਪਾਉਣ ਦੀ ਕੀ ਲੋੜ ਹੈ? ਮੰਨਣਾ ਉਹ ਅਸੀਂ ਸਿੱਖਾਂ ਨੇ ਉਹ ਮੰਨਣਾ ਜੋ ਗੁਰੂ ਗੋਬਿੰਦ ਸਿੰਘ ਨੇ ਕਿਹਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੈਸਲਾ ਸੁਣਾ ਦਿੱਤਾ ਆ। ਅੱਜ ਨਹੀਂ ਸੁਣਾਇਆ, ਬੜੇ ਚਿਰ ਪਹਿਲਾਂ ਸੁਣਾਇਆ ਆ। ਮੇਰਾ ਰੂਪ ਗ੍ਰੰਥ ਜੀ ਜਾਨ, ਮੇਰਾ ਰੂਪ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ। ਇਸ ਮੈਂ ਭੇਦ ਨ ਰੰਚਕ ਮਾਨ, ਇਹਦੇ ਵਿੱਚ ਕੋਈ ਭੇਦ ਨਹੀਂ ਜਾਣਨਾ।
ਕੋਈ ਫਰਕ ਨਹੀਂ ਸਮਝਣਾ। ਗੁਰੂ ਗ੍ਰੰਥ ਸਾਹਿਬ ਹੀ ਗੁਰੂ ਗੋਬਿੰਦ ਸਿੰਘ ਹੈ ਅਥਵਾ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ, ਜੋਤ ਹੈ। ਇਸ ਤਰ੍ਹਾਂ ਅਦਬ ਸਤਿਕਾਰ ਕਰਨਾ ਹੈ ਬਾਣੀ ਦਾ। ਸੋ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਰਹਿਤਨਾਮੇ ਦੇ ਵਿੱਚ ਭਾਈ ਨੰਦ ਲਾਲ ਸਾਹਿਬ ਜੀਆਂ ਦੇ ਸਵਾਲਾਂ ਦੇ ਜਵਾਬ ਦੇ ਕਰਕੇ ਬੜੇ ਮਨ ਦੇ ਫੁਰਨੇ, ਬੜੇ ਮਨ ਦੇ ਸ਼ੰਕੇ ਜਿਹੜੇ ਹਨ, ਦੁਵਿਧਾਵਾਂ ਦੂਰ ਕਰਦੇ ਹਨ। ਇਹ ਰਹਿਤਨਾਮਾ ਦੇ ਬਚਨ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਵੀ ਸਿੱਖ ਰਹਿਣੀ ਬਹਿਣੀ ਦੇ ਵਿੱਚ ਪੱਕਾ ਹੋਵੇ, ਆਪਣੀ ਰਹਿਣੀ ਬਹਿਣੀ ਸੁਧਾਰੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਅੱਗੇ ਜਿਸ ਤਰ੍ਹਾਂ ਮਹਾਰਾਜ ਦੇ ਬਚਨ ਆਉਣਗੇ, ਉਸੇ ਤਰ੍ਹਾਂ ਆਪਾਂ ਸਾਧ ਸੰਗਤ ਖਾਲਸੇ ਦੇ ਨਾਲ ਸਾਂਝ ਪਾਵਾਂਗੇ। ਮੇਰਾ ਰੂਪ ਗ੍ਰੰਥ ਜੀ ਜਾਨ, ਇਸ ਮੈਂ ਭੇਦ ਨ ਰੰਚਕ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।